ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਤਾਜ਼ੀਆਂ ਸੂਈਆਂ, ਇੱਕ ਦੇ ਮਗਰ ਆ ਗਿਆ ਬੱਚਾ ਬਈ ਵੱਛੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਵਧੀਆ ਚੱਲਦਾ ਬਾਈ ਆਪਣਾ, ਮਾਲ ਮੰਨ ਲਓ ਵੀ ਦਸ ਵੀਹ ਮਿੰਟਾਂ 'ਚ ਵਿਕ ਜਾਂਦਾ ਤੇ ਬਾਕੀ ਸਾਫ ਸੁਥਰਾ ਹੁੰਦਾ।
ਹੂੰ
ਬਾਕੀ ਆਪਣਾ ਤੈਨੂੰ ਪਤਾ ਕਹਿਣ ਦੀ ਲੋੜ ਹੀ ਨਹੀਂ, ਆਨਲਾਈਨ ਮਾਲ ਵੱਧ ਜਾਂਦਾ ਆਪਣਾ।
ਸਹੀ ਗੱਲ ਆ। ਹੂੰ ਸਹੀ ਗੱਲ ਆ।
ਬਾਕੀ ਜਿਹੜੀ ਚੀਜ਼ ਦੀ ਆਪਾਂ ਗਾਰੰਟੀ ਲੈ ਲਈ ਥਣ ਨਾਲ ਗੰਢ ਦੀ, ਉਹ ਆਪਣੀ ਫੁੱਲ ਗਾਰੰਟੀ ਵਾਲੇ ਦੇ ਘਰ ਤੱਕ ਦੀ।
ਹੂੰ ਠੀਕ ਹੈ ਬਾਈ।
ਹਾਂ, ਜੇ ਅਗਲੇ ਨੇ ਮੰਨ ਲਓ ਵੀ ਸਾਈ ਬਿਆਨਾ ਕਰਨਾ, ਪੰਜ ਹਜ਼ਾਰ ਰੁਪਈਆ ਆਪਾਂ ਬਿਆਨਾ ਪਵਾਵਾਂਗੇ ਬਾਈ।
ਠੀਕ ਹੈ।
ਹਾਂ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਆ, ਪਿੰਡ ਜਿਉਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਨੇੜੇ ਵੀਰੇ ਆਪਣਾ ਨੌਂ ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਤੇ ਅੱਠ ਕਿਲੋਮੀਟਰ ਤਪਾ।
ਹੂੰ ਠੀਕ ਹੈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜਰਸੀ ਦਾ ਤੋਹਫਾ ਆ ਗਿਆ ਹਨਾ?
ਹਾਂ, ਜਰਸੀ ਆ ਗਈ ਬਾਈ।
ਹੂੰ ਕਿਹੜਾ ਸੂਆ ਬਾਈ ਸੂਈ ਆ ਇਹ?
ਇਹ ਬਾਈ ਦੇ ਨਾ ਦੂਜਾ ਸੂਆ ਸੂਈ ਆ, ਮਗਰ ਵੀ ਵੱਛੀ ਆ ਇਹਦੇ ਜਰਸੀ ਬਾਈ।
ਓਰੀਜਨਲ ਬੱਚਾ ਮਗਰ ਵੀ ਵੱਛੀ ਆ ਗਈ, ਜਰਸੀ ਦੀ ਬੱਚੀ ਨੂੰ ਜਨਮ ਦਿੱਤਾ ਕਰਮਾਂ ਬਾਈ, ਵੱਡੀ ਵੱਡੀ ਬਹੁਤ ਆ ਨਾ।
ਹਾਂ, ਬੱਚੀ ਦਿਖਾ ਬਾਈ ਕਿੰਨੀ ਚੰਗੀ ਆ। ਹਾਂ,
ਹੂੰ ਸਹੀ ਗੱਲ ਆ ਬਾਈ, ਫੁੱਲ ਸੈਨ ਵਾਲੇ ਬੱਚੇ ਨੂੰ ਜਨਮ ਦਿੱਤਾ।
ਬਾਕੀ ਬੱਚੀ ਦਾ ਬੈੜ ਦਾ ਵੀ ਮੂੰਹ ਦਿਖਾ ਦੇ ਬਾਈ, ਬੈੜ ਵੀ ਵੱਛੀ ਹੋਈ ਆਪ।
ਠੀਕ ਆ।
ਲੈ ਬੈੜ ਦਾ ਮੂੰਹ ਦਿਖਾ ਕਿੰਨਾ ਸੁਨੱਖਾ।
ਕਿਆ ਬਾਤ ਆ ਨਾ, ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ
ਬਾਕੀ ਬਾਈ ਇੱਕ ਹੋਰ ਗੱਲ ਆ, ਲਿੱਸੀ ਲਾਮੀ ਨਾ ਮੰਨੇ ਅਗਲਾ।
ਬਾਈ।
ਲੈ ਲੈ ਬੱਟੇ ਵਰਗੀ ਪਈ ਆ ਬਾਈ ਯਾਰ, ਬਾਹਲੀ ਪਲੀ ਬੈੜ ਆ ਗਈ।
ਆ ਮੜੀ ਲਾਹੀ, ਮੈਂ ਕਹਣਾ ਯਾਰ ਪਲੀ ਵੀ ਵਾਲੀ ਆ ਬਾਈ ਹਨਾ। ਸਹੀ ਗੱਲ ਆ, ਕਿਆ ਬਾਤ ਆ ਬਾਈ, ਪਲੀ ਵੀ।
ਐ ਪਈ ਆ ਜਿੰਦ ਜਾਨ ਦੇਖ ਬੈੜ ਚ, ਉਹਨੇ ਰੁਪਈਏ ਦਾ ਬੈੜ ਖਾ ਗਈ ਹੋਊ ਬਾਈ।
ਹੂੰ ਸਹੀ ਗੱਲ ਆ, ਉਹਨੇ ਦਾ ਖਾ ਗਈ ਉਹ ਗੱਲ ਤੇਰੀ ਸਹੀ ਆ ਕਿ ਕਿਉਂਕਿ ਪਲੀ ਵੀ ਦੇਖੋ ਯਾਰ ਚੌੜੇ ਢਾਂਚੇ ਚ ਆ ਗਈ ਭੋਰੇ ਹਨਾ।
ਹਾਂ ਹਾਂ
ਸੂਆ ਬਾਈ ਮੰਨੇ ਨਹੀਂ ਯਾਰ ਹਨਾ ਜਮਾ।
ਹਾਂ, ਭੋਰਾ ਵੀ ਨੀ ਮੰਨਿਆ ਬਾਈ ਯਾਰ।
ਠੀਕ ਆ, ਸਹੀ ਗੱਲ ਆ।
ਬਾਕੀ ਥਾਂ ਲੇਵਾ ਦਿਖਾ ਦੇ ਬਾਈ, ਲੇਵਾ ਦਾ ਮੰਨ ਲਾ ਧੁਨੀ ਤੱਕ ਲਾਈ ਫਿਰਦੇ ਆ ਮੁਰੇ ਵੀ ਬਾਈ।
ਲੈ ਹੂੰ ਕੱਲਾ ਕੱਲਾ ਥਾਣਾ ਬਾਈ ਪੂਰੀ ਬਿੱਥੀ ਤੇ। ਤੇ ਬਾਈ ਕਿਹੜਾ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਰਹਿ ਜਣਾ ਬਾਈ, ਸੂਈ ਨੂੰ ਅੱਜ ਤੀਜਾ ਦਿਨ ਆ ਬਾਈ ਇਹਨੂੰ।
ਕਿੰਨੇ ਦਿਨ ਹੋ ਗਏ ਨੂੰ ਅੱਜ? ਤੀਜਾ ਦਿਨ।
ਦਿਖਾ ਲੇਵਾ ਲੂਆ ਦਿਖਾ ਬਾਈ, ਪੰਡ ਲਾਈ ਫਿਰਦੇ ਆ ਲੇਵੇ ਤੇ ਬਾਈ।
ਲੇਵਾ ਤਾਂ ਬਾਈ ਮੈਂ ਕਹਿਣਾ ਪੰਡ ਲਾਈ ਫਿਰਦੀ ਆ ਹਨਾ। ਹੂੰ ਸਹੀ ਗੱਲ ਆ, ਪੰਡ ਵਾਲਾ ਹਵਾਨਾ ਆ ਗਿਆ ਕਰਮ ਵਾਲੀ ਦਾ ਲੇਵੇ।
ਦੁੱਧ ਬਾਈ ਬਾਹਲਾ ਤਾਂ ਨਹੀਂ ਆਪਾਂ ਕਹੇ, ਚੰਗੀ ਕਿਹੜੇ ਵਾਲਾ ਬੰਦਾ ਦਾ ਵੀਹ ਕਿਲੋ ਲੈ ਲੂ, ਨਹੀਂ ਅਠਾਰਾਂ ਕਿਲੋ ਦਾ ਪੋਲੇ ਹੱਥ ਨਹੀਂ ਲੈ ਲੂ।
ਹੂੰ ਠੀਕ ਹੈ ਬਾਈ।
ਹਾਂ,
ਤੇ ਮੁੱਲ ਵੀ ਫਿਰ ਅੱਜ ਜਾਇਜ਼ ਹੀ ਹੋਊਗਾ।
ਮੁੱਲ ਵੀ ਜਮਾਂ ਜਾਇਜ਼ ਹੀ ਹੋਣਗੇ ਬਾਈ ਯਾਰ, ਆਪਣੇ ਮੁੱਲ ਅੱਗੇ ਵੀ ਜਾਇਜ਼ ਹੁੰਦਾ ਤੇ ਅੱਜ ਵੀ ਵੇਚਣ ਵਾਲਾ ਮੁੱਲ ਹੀ ਹੋਊਗਾ।
ਠੀਕ ਆ। ਹੂੰ
ਮੈਂ ਹੱਥ ਬੰਨ ਕੇ ਬੇਨਤੀ ਆ, ਬਾਹਲਾ ਘਟਾਉਣ ਵਧਾਉਣ ਦੇ ਚੱਕਰਾਂ 'ਚ ਨਾ ਬੰਦਾ ਪਵੇ, ਛੋੜ ਸੱਪਾ ਹੀ ਹੋਊਗਾ ਜੋ ਬਸ।
ਠੀਕ ਆ, ਬਸ ਵੀ ਫੈਕਸੀ ਆ, ਲੈਣ ਦੇਣੀ ਆ ਜਿਹੜਾ ਹੋਊਗਾ ਹਨਾ।
ਹਾਂ ਹਾਂ ਹਾਂ, ਬਾਕੀ ਬੱਚੀ ਦਾ ਨਖਰਾ ਨੁਖਰਾ ਦਿਖਾ ਦੇ ਬੱਚੀ ਦਾ ਬਾਈ ਯਾਰ, ਚਾਰ ਸਪੇਰੋਂ ਐ ਨੰਦਰ ਜੋਗਣਗੇ ਪਾਸੋਂ, ਘੋੜੀ ਵਰਗੀ ਆ।
ਖੋਲੀ ਬਾਈ। ਬਾਈ ਮੈਂ ਕਹਿਣਾ ਕਿਆ ਬਾਤ, ਇਹ ਨਹੀਂ ਹੈਗਾ ਬੁੜੀ ਜੀ ਹੋ ਜੂ ਇੱਕ ਸੂਆ ਸੂ ਕੇ ਕਨੇ।
ਨੋ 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 ਬਾਈ, ਕਿਸੇ ਪਾਸੋਂ ਵੀ ਨਹੀਂ,
ਹੂੰ ਸਹੀ ਗੱਲ ਆ ਬਾਈ। ਲੈ ਤੋਰਾ ਨਹੀਂ, ਕੋਈ ਲਿੱਸੀ ਨਹੀਂ, ਕੋਈ ਲਾਮੀ ਨਹੀਂ ਕਿਸੇ ਪੱਖ ਤੋਂ ਬਾਈ।
ਕੋਈ ਤੋਰਾ ਨਹੀਂ ਕਿਸੇ ਪਾਸੋਂ। ਲੈ
ਲੇਵਾ ਚੈੱਕ ਕਰੋ, ਜਿੰਨਾ ਮਗਰ ਨੂੰ ਓਨਾ ਹੀ।
ਉਹਨਾਂ ਹੀ ਮੂਹਰ ਨੂੰ ਆ ਬਾਈ।
ਹੂੰ ਸਹੀ ਗੱਲ ਆ।
ਲੈ
ਹਜੇ ਤਾਂ ਵੇਲਾ ਵੀ ਥੋੜਾ ਹੋਇਆ, ਸ਼ਾਮ ਤੱਕ ਤਾਂ ਮੈਂ ਕਹਿਣਾ ਖੜਿਆ ਨਹੀਂ ਜਾਣਾ।
ਸਾਹਮ ਨੂੰ ਤਾਂ ਬਾਈ ਅੜ ਜਾਂਦੀ ਆ ਲੇਵੇ ਨਾਲ ਥੱਲਿਓਂ ਬਹਿਣ।
ਠੀਕ ਆ।
ਹਾਂ, ਥਾਂ ਲੇਵਾ ਤੇ ਪਲੀ ਪੁਲੀ ਦਾ ਜਿੰਦ ਜਾਨ ਦਾ ਫੁੱਲ ਆ।
ਹੂੰ ਸਹੀ ਗੱਲ।
ਬਾਕੀ ਜਰਸੀ ਆ ਬਾਈ, ਲੈ ਬਲੈਕ ਕਲਰ ਦੀ ਪੰਜਾਬ ਵਾਲੀ ਜਰਸੀ ਆ।
ਤੇ ਕਿੰਨਾ ਬੋਲਾ ਬਈ ਹੁਣ ਇਸ ਟਾਈਮ ਇਹਦੇ ਥੱਲੇ?
ਬੋਲਾ ਹੁਣ ਸਹੀ ਬਈ ਹੁਣ ਤਾਂ ਸੋਲਾਂ ਹੀ ਆ, ਪੰਦਰਾਂ ਦਾ ਬੰਦਾ ਐ ਲੀਟਰਾਂ ਨਾਲ ਮਿਣ ਕੇ ਲੈ ਜੇ ਖੁੱਲਾ, ਚਾਰ ਡੰਗ ਚ ਹੋਵੇ ਬਈ ਦੋ ਸੱਠ।
ਹੂੰ ਭਾਵੇਂ ਕੋਈ ਦੋ ਟਾਈਮ ਚੋਲੇ। ਠੀਕ ਆ ਬਾਈ, ਕਿਆ ਬਾਤ ਆ ਬਾਈ। ਬਾਕੀ ਨਾ ਪਲੀ ਸਮੀ ਆ ਗਈ। ਮੈਂ ਕਹਣਾ ਯਾਰ ਸੂਆ ਜਿਹੜੀ ਗੱਲ ਮੇਨ ਹੁੰਦੀ ਆ, ਸੂਆ ਹੀ ਨਹੀਂ।
ਦੁੱਧ ਵੱਛੀ ਨੇ ਬਾਈ ਵੀਹ ਕਿਲੋ ਹੀ ਕੱਢਣਾ, ਆਪਾਂ ਅਠਾਰਾਂ ਕਹਿੰਦੇ ਆ, ਦੋ ਕਿਲੋ ਵੱਧ ਨਿਕਲੇ ਸਵਾਦ ਹੀ ਫਿਰ ਆਉਂਦਾ।
ਬਾਕੀ ਪਈ ਆ ਸਰਾਣੇ ਵਰਗੀ ਗੋਲ ਗੋਲ ਯਾਰ ਹਨਾ।
ਹਾਂ ਹਾਂ ਹਾਂ
ਬੱਚਾ ਵੀ ਬਾਈ ਮਗਰ ਬੱਸੀ ਆ ਗਈ, ਸਾਂਭਣ ਵਾਲੇ ਆ ਗਏ ਕਿ ਨਹੀਂ?
ਹਾਂ ਬਈ।
ਸਹੀ ਗੱਲ ਆ ਬਾਈ। ਤੇ ਮੁੱਲ ਅੱਜ ਦਾ ਫਿਰ ਦੇਣ ਲੈਣੀ ਜਮਾ।
ਬਾਈ ਯਾਰ ਮੁੱਲ ਕਰਾਉਣਾ ਕੁਛ ਕਰਾ ਲੇ, ਠੀਕ ਆ, ਮੁੱਲ ਕਰਾਉਣਾ ਪਝੱਤਰ ਕਰਾ ਲੇ, ਸੱਤਰ ਕਰਾ ਲੇ, ਕੁਛ ਕਰਾ ਲੇ, ਸੱਠ ਹਜ਼ਾਰ ਦੀ ਬੈਠ ਦੇਣੀ ਹੋਈ ਹੈ।
ਹੂੰ ਹੂੰ ਸੱਠ ਦੀ ਚੱਕੋ ਬਾਈ, ਸੱਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਬੈੜ ਆਪਾਂ ਦੇ ਦੇਣੀ।
ਹਾਂ, ਕੋਈ ਪਝੱਤਰ ਨਹੀਂ ਮੰਗਿਆ, ਕੋਈ ਅੱਸੀ ਨਹੀਂ ਮੰਗਿਆ, ਬੰਦਾ ਮਾਰਕੀਟ ਘੁੰਮਣੇ ਆਈ ਹੈ, ਪਝੱਤਰ ਅੱਸੀ ਅੱਸੀ ਮੰਗੀ ਜਾਂਦੇ ਆ ਲੋਕ।
ਹੂੰ ਤੇ ਧਾਰਾ ਮਾਰੋਗੇ ਬਾਈ?
ਧਾਰਾ ਮਾਰਾਂਗੇ ਬਈ।
ਮਾਰ ਦੋ ਬਾਈ। ਲੈ ਬਾਈ ਠੰਡੀ ਸੀਲ ਦੇਖੋ ਯਾਰ, ਮੇਨ ਗੱਲ ਨਾ ਠੰਡੀ ਸੀਲ ਦੀ ਹੁੰਦੀ ਆ। ਤੇ ਥਣ ਦੇਖੋ ਹੁਣ ਲੈ, ਪਸਮਾ ਕਰੇ ਤੋਂ ਬਾਅਦ ਕਿੰਨਾ ਚੰਗਾ ਕੱਢਦੇ ਆ, ਬੜਾ ਚੰਗਾ ਥਣ ਆ, ਨਾੜਾ ਨੂੜਾ ਉਹਦੀ ਠਾਈ ਕਰਮ ਵਾਲੀ। ਤੇ ਚਵਾਈ ਆਪਾਂ ਤੁਹਾਨੂੰ ਚੈੱਕ ਕਰਵਾਉਣੇ ਲੈ ਬਾਈ, ਬੜਾ ਸੋਹਣਾ ਚੋਣ।
ਬਾਹਲੀ ਚੰਗੀ ਚਵਾਈ ਆ ਬਾਈ ਯਾਰ, ਚਵਾਈ ਚੂਈ ਤਾਂ ਇੱਕ ਨੰਬਰ ਆ ਯਾਰ। ਲੈ ਗੰਨੇ ਵਾਂਗੂ ਵਰਦੀ ਆ ਧਾਰ।
ਲੈ ਚੈੱਕ ਕਰੋ ਬਾਈ। ਹੂੰ ਸਹੀ ਗੱਲ ਆ।
ਲੈ ਦੇਖ ਚਵਾਈ ਦੇਖ ਬਾਈ।
ਲੈ ਖੜਕਾ ਕਰਦੀ ਆ,
ਲੈ
ਖੜਕਾ ਕਰਦੀ ਆ ਪੂਰਾ ਜੱਗ ਚ ਨਾ।
ਮਾਂਗਾ ਬਾਈ ਯਾਰ, ਜੱਗ ਨੇੜੇ ਲਾਤਾ, ਲੈ ਚਾਰ ਧਾਰਾਂ ਮਾਰ ਗਿਆ ਇਹ।
ਸਹੀ ਗੱਲ ਆ ਬਈ, ਕਿਆ ਬਾਤ ਆ, ਮੋਟੀ ਮੋਟੀ ਚਵਾਈ ਹੈਗੀ। ਮੈਂ ਕਹਿਣਾ ਬੰਦਾ ਚੋਣ ਵਾਲਾ ਚਾਹੀਦਾ ਮੂਰੇ, ਚੰਗੀ ਚਵਾਈ ਵਾਲਾ ਕਿ ਨਹੀਂ?
ਹਾਂ
ਲੈ ਬਾਈ ਚੈੱਕ ਕਰੋ ਯਾਰ, ਕੁਛ ਧਾਰਾਂ ਮਾਰੀਆਂ, ਜੱਗ ਜਾਦਾ ਕਰ ਵੀ ਦਿੱਤਾ ਕਿ ਨਹੀਂ?
ਹਾਂ,
ਕਿਆ ਬਾਤ ਆ ਬਈ। ਲੈ ਦੇਖੋ ਬਈ, ਲੈ ਠੰਡੀ ਸੀਲ ਦੇਖੋ, ਦੁੱਧ ਵੀ ਜਮਾ ਚਿੱਟਾ ਪਿਆ ਹਨਾ।
ਜੱਗ ਨੇੜੇ ਲਾਤਾ, ਥਾਂ ਤੋਂ ਦਿਖਾ ਦੇ ਬਾਈ। ਹਾਂ ਹਾਂ ਬਾਈ ਹਾਂ ਬਾਈ ਯਾਰ, ਕਿੰਨੇ ਆਨਲਾਈਨ ਵੀ ਮੰਗਾਉਣੀ ਆ, ਫੁੱਲ ਗਾਰੰਟੀ ਆਪਣੀ, ਫੁੱਲ ਜ਼ਿੰਮੇਵਾਰੀ ਹੋਊਗੀ ਜੀ।
ਹੂੰ ਸਹੀ ਗੱਲ ਆ ਬਾਈ। ਠੀਕ ਆ ਬਾਈ।
ਹਾਂ
ਪਸਮਾ ਬਾਈ ਬਹੁਤ ਚੰਗਾ, ਨਾੜਾ ਨੂੜਾ ਲੇਵੇ ਤੇ ਫੁੱਲ ਚੰਗਿਆ, ਮੁੱਲ ਵੀ ਦੇਣ ਲੈਣ ਬਸ ਸੱਠ ਹਜ਼ਾਰ ਰੁਪਇਆ ਟੋਟਲੀ।
ਬਾਈ, ਜਿੰਦ ਜਾਨ ਵਾਲੀ ਬੱਚੀ ਆ ਬਾਈ ਯਾਰ, ਐ ਨੀ ਕਿਸੇ ਪਾਸੋਂ ਨੰਦਣ ਯੋਗ ਨਹੀਂ।
ਹੂੰ ਜਿੰਦ ਜਾਨ ਵਾਲੀ ਆ। ਲੈ ਲੇਵਾ ਦੇਖੋ, ਫੀਟਿੰਗ ਵਾਲਾ ਲੇਵਾ ਹੈਗਾ, ਬਹੁਤ ਸੋਹਣਾ ਕਿ ਨਹੀਂ ਬਾਈ?
ਹਾਂ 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 ਬਾਈ,
ਬਾਕੀ ਰੰਗ ਰੂਪ ਵਾਲੀ ਪਲੀ ਸਮੀ ਕਰਮ ਵਾਲੀ ਫੁੱਲ ਹੈਗੀ, ਦੁੱਧ ਗਾੜਾ, ਫੈਟ ਚੰਗੀ ਆਊਗੀ। ਅੱਗੇ ਬਾਈ ਦੋ ਨੰਬਰ ਤੇ ਇਹ ਕਿਹੜਾ ਸੂਆ ਸੂ?
ਇਹ ਬਾਈ ਦੂਜਾ ਸੂਆ, ਇਹ ਸਵੇਰੇ ਸੂਈ ਅੱਜ।
ਸਵੇਰੇ ਸੂਈ ਆ।
ਹਾਂ ਹਾਂ, ਇਹਨੇ ਬੱਚਾ ਦੇਤਾ ਬਾਈ।
ਬੱਚਾ ਕੀ ਦੇਗੀ? ਬੱਚਾ ਵੱਛਾ ਦੇਗੀ।
ਜੇਰ ਜੂਰ ਦੀ ਜਮਾ ਓਕੇ ਆ। ਆ ਨਾੜੂਆ ਨੂੜੂਆ ਦਿਖਾ ਦੇ ਬੱਚੇ ਦਾ।
ਠੀਕ।
ਲੈ ਲੈ, ਹਾਂ, ਇਹ ਤਾਂ ਬੱਚਾ ਸਮਾਰ ਕੇ ਖੜਾ ਵੀ ਨਹੀਂ ਹੋਣ ਲੱਗਿਆ ਬਾਈ।
ਨਾੜੂਆ ਬਾਈ ਜਮਾ ਕੱਚਾ ਨਾਲ ਵਾਲਾ ਚੈੱਕ ਕਰ ਲਓ, ਜੇਰ ਵਗੈਰਾ ਦੀ ਬਾਈ ਕਹਿੰਦਾ ਡਨ। ਹੂੰ ਬੱਚਾ ਹਜੇ ਤਾਂ ਖੜਾ ਵੀ ਨਹੀਂ ਹੋਣ ਲੱਗਿਆ।
ਤੇ ਠੰਡੀ ਠੁੰਡੀ ਇਹ ਵੀ ਬਹੁਤ ਆ ਬਾਈ। ਲੈ ਜਿਵੇਂ ਮਰਜੀ ਥੱਲੇ ਬੈਠਾ ਰਹੇ।
ਠੀਕ ਆ।
ਲੈ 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 ਪੁੱਠੇ ਪਾਸੇ ਧਾਰਾ ਮਾਰਦੇ ਭਲਾ।
ਠੰਡੀ ਸੀਲ ਬਾਈ ਕਹਿੰਦਾ ਇਹ ਵੀ ਫੁੱਲ ਆ। ਲੈ ਯਾਰ ਚੈੱਕ ਕਰੋ, ਲੈ ਬਾਈ ਮੌਜ ਨਾਲ ਬਹਿ ਗਿਆ। ਕਿਆ ਬਾਤ ਆ ਯਾਰ, ਧਾਰਾ ਮਾਰ ਲੱਗ ਗਿਆ, ਕੋਈ ਚੱਕਰ ਹੀ ਨਹੀਂ ਕਰਨਾ ਇਹਨੂੰ, ਸਾਊ ਸੀਲ ਵਾਲੀ ਆ ਨਾ।
ਲੈ ਲੈ ਬਾਹਲੀ ਸੀਲ ਆ ਬਾਈ। ਲੈ ਲੈ ਲੈ
ਹੂੰ ਸਹੀ ਗੱਲ ਆ ਬਾਈ। ਲੈ ਫਰਕ ਹੁੰਦਾ ਬਰੀਡ ਬਰੀਡ ਹੈ ਨਾ।
ਹਾਂ ਬਾਈ ਹਾਂ,
ਸਹੀ ਗੱਲ ਆ। ਲੇਵਾ ਫੀਟਿੰਗ ਵਾਲਾ ਕਿੰਨਾ ਇਹਦਾ ਬਾਈ ਦੁੱਧ ਕੱਢਿਆ ਪਿਛਲੇ ਸੂਏ,
ਇਹਦਾ ਬਾਈ ਦੁੱਧ ਸੋਲਾਂ ਕਿਲੋ ਕੱਢਿਆ ਵਾ।
ਤੇ ਐਤਕੀ ਕਿੰਨੀ ਉਮੀਦ ਆ?
ਐਤਕੀ ਆਪਾਂ ਬੜਾ ਦੇਗਾ ਸੋਲਾਂ ਕਿਲੋ ਦੇ ਦੂ, ਜੇ ਚੰਗੀ ਕਿਰੇ ਵਾਲਾ ਬੰਦਾ ਸਤਾਰਾਂ ਅਠਾਰਾਂ ਲੈ ਲੂ, ਨਹੀਂ ਸੋਲਾਂ ਕਿਲੋ ਕਿਧਰੇ ਗਿਆ ਨਹੀਂ।
ਹੂੰ ਬਾਈ ਊਂ ਸੂਆ ਇਹਨੇ ਵੀ ਨਹੀਂ ਮੰਨਿਆ ਹਨਾ।
ਸੂਹੇ ਨੇ ਵੀ ਨੀ ਪੂਰਾ ਮੰਨਿਆ ਬਾਈ।
ਹੂੰ ਸਹੀ ਗੱਲ ਆ, ਕਿਉਂਕਿ ਬਾਈ ਰਾਜੀ ਖਰਾਕ ਖਾਦੀ ਪਤਾ ਹੁੰਦਾ ਨਾ।
ਹਾਂ, ਬਲੀ ਪੁਲੀ ਬਹੁਤ ਆ ਬਾਈ।
ਹੂੰ
ਬਾਕੀ ਇਹ ਵੀ ਜਰਸੀਆਂ ਜੀ ਆ ਗਈ ਬਾਈ, ਮੂੰਹ ਦਿਖਾ ਇਹਦਾ। ਲੈ ਰੰਗ ਹੀ ਬਲੈਕ ਕਲਰ ਆ ਗਿਆ ਬਸ।
ਛੋਟਾ ਮੂੰਹ ਆ ਗਿਆ ਨਾ, ਰੰਗ ਬਲੈਕ ਆ ਗਿਆ, ਹੈਗੀ ਜਰਸੀ ਯਾਰ ਨਾ ਇੱਕ।
ਹਾਂ, ਇਹ ਵੀ ਜਰਸੀ ਹੋਈ ਆ।
ਹੂੰ, ਇਹ ਕਿਉਂਕਿ ਐਚ ਐਫ ਦਾ ਜਿਹੜਾ ਮੂੰਹ ਲੰਮਾ ਹੋਊਗਾ ਥੋੜਾ ਜਿਹਾ ਹਨਾ, ਇਹਦਾ ਮੂੰਹ ਗੋਲ ਜਿਹਾ ਹੀ ਆ ਗਿਆ, ਛੋਟਾ ਜਿਹਾ ਮੂੰਹ ਆ ਗਿਆ ਬਾਈ ਕਰਮ ਵਾਲੀ ਦਾ।
ਹਾਂ ਲੈ,
ਲੰਮੀ ਲੰਮੀ ਦੇਖ ਸਕਦੇ ਹੋ ਬਾਈ।
ਬਾਕੀ ਦਾ ਮੁੱਲ ਜਮਾ ਜਾਇਜ਼ ਹੋਊਗਾ ਬਾਈ।
ਠੀਕ ਆ।
ਤੇ ਠੰਡੀ ਠੰਡੀ ਤੇ ਲੈ, ਹੁਣ ਵਿਹੜੇ ਦੇ ਵਿਚਾਲੇ ਖੜੀ ਆ। ਲੈ ਲੈ ਲੈ, ਪੁੱਠੇ ਪਾਸੇ ਬਹਿ ਕੇ ਧਾਰਾਂ ਮਾਰਤੀਆਂ ਆਪਾਂ।
ਲੈ ਯਾਰ ਬਾਈ ਚੈੱਕ ਕਰੋ, ਠੰਡੀ ਦੇਖੋ। ਲੈ ਫੇਰ ਧਾਰਾਂ ਮਾਰਨ ਲੱਗ ਗਿਆ ਬਾਈ, ਕੋਈ ਕਰਮ ਵਾਲੀ ਨੂੰ ਚੱਕਰ ਹੀ ਨਹੀਂ, ਜਿਵੇਂ ਮਰਜੀ ਯਾਰ ਧਾਰਾਂ ਮਾਰੀ ਚਲੋ, ਇਹ ਨਹੀਂ ਹੈਗਾ ਵੀ ਲੱਤ ਛੱਡ ਕਰੂਗੀ ਨਾ, ਬੱਚਾ ਲਾਇਆ ਕੋਈ ਨਿਆਣਾ ਨਹੀਂ ਪਾਇਆ, ਨਾਲੇ ਤਾਜੀ ਸੂਈ ਆ ਸਵੇਰੇ ਕਿ ਨਹੀਂ ਬਾਈ।
ਲੈ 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 ਲੈ। ਹਾਂ ਬਾਈ,
ਕਿਆ ਬਾਤ ਆ, ਜੇਰ ਵਗੈਰਾ ਬਾਈ ਕਹਿੰਦਾ ਸਾਰਾ ਕੁਝ ਡਨ।
ਬਾਕੀ ਦੁੱਧ ਵਧੀਆ ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ ਬਾਈ, ਚਾਹੇ ਆਪਾਂ ਤੋਂ ਸਟਾਮ ਤੇ ਲਿਖਾ ਕੇ ਲੈ ਜਾਈਏ ਅਗਲਾ।
ਹੂੰ, ਥਣਾ ਦਾ ਸਾਈਜ਼ ਬਾਈ ਇੱਕ ਨੰਬਰ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਤੇ ਬਾਈ ਇਹਦਾ ਮੁੱਲ ਫਿਰ?
ਬਾਈ ਇਹਦਾ ਵੀ ਹੱਥ ਬੰਨ ਕੇ ਬੇਨਤੀ ਆ, ਆਪਾਂ ਅੱਜ ਵੇਚਣੀਆਂ ਹੀ ਆ ਬਸ, ਮੁੱਲ ਨਹੀਂ ਕਰਨਾ ਆਪਾਂ ਇਹਦਾ ਵੀ।
ਹੂੰ, ਠੀਕ ਹੈ। ਹੂੰ,
ਬਸ ਐ ਬੰਦਾ ਐ ਨਾ ਕਹੇ ਵੀ ਬਾਈ ਇਹਨਾਂ ਦਾ ਮੁੱਲ ਕਰੇ ਘਟਾਉਣ ਦੇ ਬਣਾਉਣ ਚੱਕਰਾਂ, ਬਵੰਜਾ ਹਜ਼ਾਰ ਰੁਪਏ ਲੈਣਾ ਹੀ ਹੈਗਾ।
ਬਵੰਜਾ ਚੱਕੋ ਬਾਈ, ਅੱਜ ਵਧਾਉਣ ਘਟਾਉਣ ਵਾਲਾ ਕੰਮ ਨਹੀਂ, ਅੱਜ ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈਗੀ, ਲੈਣ ਦੇਣ ਵਾਲਾ ਕੰਮ ਹੀ ਆ ਬਾਈ ਦਾ, ਅੱਗੇ ਵੀ ਲੈਣ ਦੇਣ ਹੀ ਕਰਦਾ ਹੁੰਦਾ।
ਹਾਂ ਹਾਂ, ਬਵੰਜਾ ਹਜ਼ਾਰ ਰੁਪਏ ਲੈਣਾ ਹੀ ਆ ਆਪਾਂ ਦਾ। ਐਦੂ ਤਾਂ ਫਿਰ ਰੱਬ ਦਾ ਨਾਂ ਹੀ ਆ ਬਾਈ, ਤੋਕ
ਤੇ ਥਣਾ ਦਾ ਸਾਈਜ਼ ਦੇਖੋ ਬੜਾ ਚੰਗਾ ਹੈਗਾ, ਇੱਕੋ ਜਿਹਾ ਥਣਾ ਆ ਗਿਆ ਬਾਈ ਕਿ ਨਹੀਂ।
ਤੋਕੜ ਵਾਲਾ ਭਾਈ ਆ ਬਾਈ, ਐਦੂ ਬਾਅਦ ਤਾਂ ਰੱਬ ਦਾ ਨਾਂ ਹੀ ਆ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਹੈ ਯਾਰ।
ਲੈ ਲੇਵਾ ਦਿਖਾ ਦੇ ਬੱਚੀ ਦਾ। ਲੈ ਲੈ,
ਲੇਵਾ ਦੇਖੋ, ਫੀਡਿੰਗ ਬਾਈ ਚੈੱਕ ਕਰੋ ਬੜੀ ਚੰਗੀ ਆ, ਰੁੱਤ ਮੂਹਰੇ ਠੰਡ ਦੀ ਆ ਜਾਣੀ ਆ ਕਿ ਨਹੀਂ ਬਾਈ।
ਹਾਂ ਹਾਂ ਬਾਈ, ਬਾਕੀ ਧਾਰਾਂ ਆਪਾਂ ਦੁਬਾਰੇ ਦਿਖਾ ਦਿੰਦੇ ਬਾਈ ਯਾਰ।
ਹੂੰ, ਸਹੀ ਗੱਲ ਆ। ਲੈ ਲੈ ਯਾਰ ਬੱਚਾ ਵੀ ਨਹੀਂ ਛੱਡਿਆ ਬਾਈ, ਐਂ ਬਹਿ ਜਾਂਦਾ ਬਾਈ।
ਲੈ ਲੈ ਲੈ, ਬਾਹਲੀ ਚੰਗੀ ਚਵਾਈ ਆ ਬਾਈ।
ਲੈ ਚੈੱਕ ਕਰੋ, ਚੋਣ ਜਵਾਬ ਵਾਲਾ ਚੰਗਾ ਆ ਗਿਆ ਬਾਈ ਹਨਾ, ਸਮਾਂ ਦੀ ਸੈੱਟ ਹੋ ਕੇ ਖੜਦੀ ਆ ਕਰਮ ਵਾਲੀ।
ਲੈ ਹਾਂ, ਲੈ ਲੈ ਲੈ,
ਕਿਆ ਬਾਤ ਆ, ਲੈ ਕਿਆ ਬਾਤ ਆ, ਜਮਾ ਓਕੇ, ਇੱਕ ਨੰਬਰ ਚਵਾਈ ਆ ਗਈ।
ਚਵਾਈ ਜੂਈ ਤਾਂ ਯਾਰ ਓਕੇ,
ਸਹੀ ਗੱਲ ਆ ਬਾਈ, ਮੁੱਲ ਬਵੰਜਾ ਬਸ ਬਾਈ ਕਹਿੰਦਾ ਮਾੜੀ ਮੋਟੀ ਛੋੜ ਹੀ ਹੋਊ ਨਹੀਂ।
ਛੋੜ ਹੋ ਜੂ ਮਾੜੀ ਮੋਟੀ ਬਸ।
ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।